ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਸਾਡਾ YouTube channel Jugnu Gamiwala ਤੇ ਮੈਂ ਤੁਹਾਡਾ ਆਪਣਾ ਹਰਵਿੰਦਰ ਸਿੰਘ ਸਿੱਧੂ। ਜਿਵੇਂ ਕਿ ਅਕਸਰ ਅਸੀਂ ਆਪਣੇ YouTube channel ਦੇ ਰਾਹੀਂ ਤੁਹਾਨੂੰ ਕਿਸੇ ਨਾ ਕਿਸੇ ਸ਼ਖਸੀਅਤ ਨਾਲ ਮਿਲਵਾਉਂਦੇ ਰਹਿੰਦੇ ਹਾਂ ਤੇ ਅੱਜ ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਮਿਲਵਾ ਰਹੇ ਹਾਂ ਤੁਹਾਨੂੰ ਪੰਜਾਬ ਦੇ ਮਸ਼ਹੂਰ ਗੀਤਕਾਰ ਭੁੱਲਰ ਸੁਬੇਗ ਜੀ ਨਾਲ, ਜਿਨ੍ਹਾਂ ਦੇ ਗਾਣੇ ਕਾਫੀ ਸਮੇਂ ਤੋਂ ਆਪਾਂ ਸੁਣਦੇ ਆ ਰਹੇ ਹਾਂ। ਵੱਖ-ਵੱਖ ਕਲਾਕਾਰਾਂ ਨੇ ਉਹਨਾਂ ਦੇ ਗਾਣੇ ਗਾਏ ਨੇ ਤੇ ਅੱਜ ਆਪਣੇ ਨਾਲ ਨੇ ਸਬੱਬੀ ਸਾਡੇ ਮੇਲ ਹੋਏ ਨੇ ਬਾਈ ਜੀ ਨਾਲ, ਤੇ ਅਸੀਂ ਸੋਚਿਆ ਵੀ ਕਿਉਂ ਨਾ ਇੱਕ ਛੋਟੀ ਜੀ ਯਾਦਗਾਰੀ ਦੇ ਤੌਰ ਤੇ ਇੱਕ ਵੀਡੀਓ ਬਣਾ ਲਈ ਜਾਵੇ ਤੇ ਨਾਲੇ ਆਪਣੇ ਦਰਸ਼ਕਾਂ ਨੂੰ ਇਸ ਚੀਜ਼ ਬਾਰੇ ਦੱਸਿਆ ਜਾਵੇ। ਤੇ ਮਿਲਵਾਉਂਦੇ ਹਾਂ ਤੁਹਾਨੂੰ ਬਾਈ ਸੁਬੇਗ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਸਾਰਿਆਂ ਤੋਂ ਪਹਿਲਾਂ ਤਾਂ ਜੀ Jugnu Gamiwala YouTube ਦਾ ਤੇ ਸਾਰੀ ਟੀਮ ਦਾ ਮੈਂ ਬਹੁਤ ਬਹੁਤ ਹੀ ਧੰਨਵਾਦ ਹਾਂ, ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੇ ਜਿਹੇ ਗੀਤਕਾਰ ਨੂੰ ਇਹ ਮੌਕਾ ਬਖਸ਼ਿਆ ਤੁਹਾਡੇ ਸਾਹਮਣੇ ਕੁਛ ਦਿਲ ਦੀਆਂ ਗੱਲਾਂ ਰੱਖਣ ਦਾ। ਕੁਛ ਸਾਰੀਆਂ ਹੁਣ ਅਸੀਂ ਗੱਲਾਂ ਬਾਤਾਂ ਜਿਹੜੀਆਂ ਕਰਾਂਗੇ।
ਇੱਕ ਬਾਈ ਜੀ ਐਂ ਦੱਸੋ ਵੀ ਇਹ ਜਦੋਂ ਤੁਸੀਂ ਇਸ ਗੀਤਕਾਰੀ ਦੀ ਲਾਈਨ ਦੇ ਵਿੱਚ ਆਏ ਸੀਗੇ, ਗੀਤ ਲਿਖਣ ਲੱਗੇ ਸੀ, ਬਚਪਨ ਤੋਂ ਤੁਹਾਨੂੰ ਇਸੇ ਦੀ ਮੰਨ ਲਓ ਵੀ ਤੁਸੀਂ ਇਸ ਲਾਈਨ 'ਚ ਆਏ ਸੀਗੇ ਜਾਂ ਆਪਣੇ ਪਰਿਵਾਰ ਦੇ ਵਿੱਚੋਂ ਪਹਿਲਾਂ ਵੀ ਕੋਈ ਗੀਤ ਵਗੈਰਾ ਲਿਖਦਾ ਸੀ ਜਾਂ ਗਾਉਂਦਾ ਸੀਗਾ?
ਨਹੀਂ ਜੀ, ਮੈਨੂੰ ਸਾਡੇ ਪਰਿਵਾਰ ਤੋਂ ਜਿੱਥੋਂ ਤੱਕ ਜੁਗਨੂ ਜੀ ਗੱਲ ਹੈ ਵੀ ਸਾਡੇ ਪਰਿਵਾਰ ਦਾ ਕਿਸੇ ਨਾਲ ਲਿਖਣ ਦਾ ਜਾਂ ਗਾਉਣ ਦਾ ਜਾਂ ਦੂਰ ਦੂਰ ਤੱਕ ਨਹੀਂ ਸੀ ਵਾਸਤਾ।
ਹਾਂਜੀ,
ਇਹ ਸਿਰਫ ਮੈਨੂੰ ਹੀ ਜਿਸ ਤਰ੍ਹਾਂ ਮਾਨਕ ਸਾਹਿਬ ਦੀਆਂ ਕਲੀਆਂ ਸੁਣ ਸੁਣ ਕੇ, ਮੁਹੰਮਦ ਸਦੀਕ ਸਾਹਿਬ ਦੇ ਗਾਣੇ ਸੁਣ ਕੇ, ਦੀਦਾਰ ਸੰਧੂ ਸਾਹਿਬ ਦੇ ਗਾਣੇ ਸੁਣ ਕੇ, ਇਸ ਤਰ੍ਹਾਂ ਹੌਲੀ ਹੌਲੀ ਮੈਨੂੰ ਚੇਟਕ ਲੱਗੀ ਤੇ ਕੋਈ 1990 ਕੁ ਤੋਂ ਲੈ ਕੇ ਮੈਂ ਗਾਣੇ ਲਿਖਣੇ ਸ਼ੁਰੂ ਕੀਤੇ ਜੀ।
ਇੱਕ ਬਾਈ ਜੀ ਦਰਸ਼ਕਾਂ ਦੇ ਵਿੱਚ ਚਲੋ ਇਹ ਸਵਾਲ ਪੁੱਛਣਾ ਤਾਂ ਆਪਾਂ ਪਹਿਲਾਂ ਸੀ, ਚਲੋ ਆਪਾਂ ਬਾਅਦ 'ਚ ਹੁਣ ਪੁੱਛ ਲੈਂਦੇ ਹਾਂ ਵੀ ਅਕਸਰ ਨਾ ਦਰਸ਼ਕਾਂ ਦੇ ਵਿੱਚ ਇਹ ਹੁੰਦਾ ਹੈਗਾ ਵੀ ਆਪਾਂ ਪਿੰਡ ਨਹੀਂ ਦੱਸਦੇ, ਤੇ ਸਾਨੂੰ ਇਸ ਚੀਜ਼ ਦੀ ਜਾਣਕਾਰੀ ਜ਼ਰੂਰ ਦੱਸੋ ਸਾਡੇ ਦਰਸ਼ਕਾਂ ਨੂੰ ਵੀ ਤੁਹਾਡਾ ਪ੍ਰੋਪਰ ਪਿੰਡ ਕਿਹੜਾ ਤੇ ਕਦੋਂ ਤੋਂ ਤੁਸੀਂ ਕਿੰਨੇ ਸਾਲਾਂ ਤੋਂ ਲਿਖਣ ਲੱਗੇ ਸੀਗੇ ਤੇ ਤੁਹਾਡਾ ਪਿੰਡ ਕਿੱਥੇ ਜੇ ਪੈ ਜਾਂਦਾ ਹੈਗਾ?
ਮੇਰਾ ਜੀ ਪਿੰਡ ਹੈਗਾ ਧੀਰਾ ਪੱਤਰਾ, ਕਾਗਜ਼ਾਂ ਦੇ ਵਿੱਚ ਜਿਹਨੂੰ ਪਤਰਾਵਾਂ ਵੀ ਕਹਿ ਦਿੰਦੇ ਨੇ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ, ਤੇ ਉੱਥੋਂ ਦਾ ਹੀ ਮੈਂ ਜੰਮਪਲ ਹਾਂ।
ਫਿਰੋਜ਼ਪੁਰ ਜੀ।
ਪਿੱਛੋਂ ਅਸੀਂ ਪਾਕਿਸਤਾਨ ਲਲਿਆਣੀ ਤੋਂ ਉੱਠ ਕੇ ਆਏ ਹੋਏ 1947 ਦੇ ਵੇਲੇ ਦੇ, ਤੇ ਹੁਣ ਵੀ ਮੈਂ ਉੱਥੇ ਹੀ ਰਹਿ ਰਿਹਾ ਜੀ।
ਤੇ ਪਿਛੋਕੜ ਪਾਕਿਸਤਾਨ ਦਾ।
ਹਾਂਜੀ, ਪਿਛੋਕੜ ਸਾਡਾ ਪਾਕਿਸਤਾਨ ਦਾ ਲਲਿਆਣੀ ਦਾ ਜੀ, ਅਸੀਂ ਉੱਥੋਂ ਉੱਠ ਕੇ ਆਏ।
ਤੇ ਪਹਿਲਾ ਗੀਤ ਬਾਈ ਜੀ ਤੁਸੀਂ ਕਿੰਨੇ ਸਾਲਾਂ ਦੀ ਉਮਰ ਦੇ ਵਿੱਚ ਲਿਖਿਆ ਸੀਗਾ ਤੇ ਕਿਹੜੇ ਕਲਾਕਾਰ ਨੇ ਉਹ ਗਾਇਆ ਸੀ, ਕਦੋਂ ਉਹ ਰਿਕਾਰਡ ਹੋਇਆ ਸੀਗਾ?
ਮੈਂ ਜੀ ਜਿਹੜਾ ਪਹਿਲਾ ਗੀਤ ਲਿਖਿਆ ਹੈ ਉਹ ਤਾਂ ਚਲੋ ਅੱਜ ਤੀਕਰ ਜਿਵੇਂ ਪਿਆ ਹੀ ਹੈ, ਰਿਕਾਰਡ ਨਹੀਂ ਹੋਇਆ, ਕਿਉਂਕਿ ਜਦੋਂ ਵੀ ਕੋਈ ਨਵੀਂ ਚੀਜ਼ ਲਿਖਦਾ ਹੈ ਤਾਂ ਤੁਹਾਨੂੰ ਪਤਾ ਪੂਰੀ ਨਹੀਂ ਸਹੀ ਕੀਤੀ ਜਾਂਦੀ, ਉਹਦੇ ਵਿੱਚ ਹੌਲੀ ਹੌਲੀ ਕਮੀਆਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਮੈਂ ਪਹਿਲਾ ਗੀਤ ਲਿਖਿਆ ਸੀ ਸਾਨੂੰ ਵਿੱਚ ਜਾ ਕੇ ਕੈਨੇਡਾ ਨੀ ਤੂੰ ਡੇਰਾ ਲਾ ਲਿਆ, ਸਾਨੂੰ ਨੀ ਤੂੰ ਵੈਰ ਨੇ ਦਿਲਾਂ ਚੋਂ ਭੁਲਾ ਲਿਆ, ਲੱਖਾਂ ਦੇ ਹਿਸਾਬ ਨਾਲ ਖੱਤ ਤੈਨੂੰ ਪਾਏ, ਇੱਕ ਵੀ ਜਵਾਬ ਅੱਗੋਂ ਆਇਆ ਨਹੀਂ, ਵਿੱਚ ਕੈਨੇਡਾ ਜਾ ਕੇ ਭੁੱਲ ਗਈ ਤੂੰ ਸਾਨੂੰ, ਪਰ ਅਸਾਂ ਤੈਨੂੰ ਦਿਲ ਤੋਂ ਭੁਲਾਇਆ ਨਹੀਂ। ਉਹ ਗੀਤ ਮੇਰਾ ਲਿਖਿਆ ਹੋਇਆ। ਉਸ ਤੋਂ ਬਾਅਦ ਫਿਰ ਮੈਂ ਮੇਰੇ ਨੇੜੇ ਪਿੰਡ ਝੋਕ ਹਰੀਆ ਸੀ, ਉੱਥੋਂ ਦੇ ਕਸ਼ਮੀਰ ਸੰਧੂ ਜੀ ਗੀਤ ਲਿਖਦੇ ਸੀ, ਉਹਨਾਂ ਕੋਲ ਮੈਂ ਜਾਣਾ, ਗੀਤਾਂ ਨੂੰ ਦਿਖਾਉਣਾ, ਉਹਨਾਂ ਨੇ ਮੈਨੂੰ ਦੱਸਣਾ ਇਹ ਲਾਈਨ ਸਹੀ ਹੈ, ਇਹ ਨਹੀਂ ਸਹੀ, ਇਹ ਵੱਧ ਹੈ, ਘੱਟ ਹੈ।
ਹਾਂਜੀ।
ਕਰਦਿਆਂ ਕਰਦਿਆਂ ਫਿਰ ਜੀ ਮੇਰੇ ਕੋਈ 1993, 92 93 ਦੇ ਵਿੱਚ ਪ੍ਰੋਪਰ ਗੀਤ ਮੈਂ ਵਧੀਆ ਲਿਖਣ ਲੱਗ ਗਿਆ। ਫਿਰ ਮੇਰਾ 95 ਦੇ ਵਿੱਚ ਪਹਿਲਾ ਗੀਤ ਰਿਕਾਰਡ ਹੋਇਆ ਜੀ, ਤੇਰੇ ਇਸ਼ਕ ਨੇ ਜੋਗੀ ਕੀਤਾ ਜੱਟੀਏ ਪੁੱਤ ਸਰਦਾਰਾਂ ਦਾ, ਜਿਹਦਾ ਗਾਇਕ ਹੈਗਾ ਸੀ ਪ੍ਰਗਟ ਖਾਨ, ਤੇ ਹਾਂਜੀ CTC company ਨੇ ਕੀਤਾ ਸੀ, ਟਾਈਟਲ ਗੀਤ ਹੀ ਸੀ, ਤੇ ਉਹ ਮੇਰਾ ਗੀਤ ਪਹਿਲਾ 1995 ਚ ਆਇਆ ਸੀ।
ਠੀਕ ਹੈ ਜੀ। ਪ੍ਰਗਟ ਖਾਨ ਦੀ ਆਵਾਜ਼ ਦੇ ਵਿੱਚ। ਤੇ ਉਸ ਤੋਂ ਬਾਅਦ ਬਾਈ ਜੀ ਤੁਸੀਂ ਲਿਖਣ ਲੱਗ ਗਏ ਸੀਗੇ, ਤੇ ਉਦੋਂ ਫਿਰ ਤੁਹਾਨੂੰ ਘਰਦਿਆਂ ਨੇ ਇਹ ਨਹੀਂ ਕਿਹਾ ਹੈਗਾ ਵੀ ਆਹ ਕਿਹੜਾ ਕਿੱਤਾ ਜਿਹਾ ਫੜ ਲਿਆ?
ਹਾਂਜੀ ਬਿਲਕੁਲ ਜੀ, ਮੇਰਾ ਡੈਡੀ ਸੀ ਜਿਹੜਾ, ਉਹਨੇ ਅੰਮ੍ਰਿਤ ਛਕਿਆ ਸੀ, ਧਾਰਮਿਕ ਖਿਆਲਾਂ ਦਾ ਸੀ।
ਹਾਂਜੀ ਹਾਂਜੀ।
ਉਹ ਮੈਨੂੰ ਕਹਿੰਦਾ ਸੀ ਵੀ ਇਹ ਕਿੱਤਾ ਨਹੀਂ ਚੰਗਾ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਚੰਗਾ ਨਹੀਂ ਸੀ ਸਮਝਿਆ ਜਾਂਦਾ, ਵਧੀਆ ਨਹੀਂ ਸੀ ਸਮਝਦਾ।
ਉਹ ਵਧੀਆ ਨਹੀਂ ਸਮਝਿਆ ਜਾਂਦਾ ਸੀਗਾ।
ਤੇ ਬਾਕੀ ਜਿਹੜੀ ਮੇਰੀ ਮੰਮੀ ਸੀ ਉਹ ਬਹੁਤ ਸ਼ਾਂਤ ਸੁਭਾਅ ਦੀ ਸੀ, ਉਹਨੂੰ ਕੋਈ ਫਰਕ ਨਹੀਂ ਸੀ ਵੀ ਲਿਖੇ ਚਾਹੇ ਨਾ ਲਿਖੇ, ਉਹਨੇ ਕਦੀ ਨਹੀਂ ਸੀ ਕਿਹਾ। ਫਿਰ ਹੌਲੀ ਹੌਲੀ ਮੇਰੇ ਡੈਡੀ ਨੇ ਕਿਹਾ ਵੀ ਤੁਸੀਂ ਫਿਰ ਜੇ ਇਸ ਤਰ੍ਹਾਂ ਤੇਰੇ ਨਾਲ ਆਉਂਦੇ ਨੇ ਤੇ ਇੱਕ ਬਾਹਰ ਜਿਹੜੀ ਸਾਨੂੰ ਸੜਕਾਂ ਨੂੰ ਮੂੰਹ ਕਰਕੇ ਘਰ ਦੇ ਬੈਠਕ ਪਾ ਦਿੱਤੀ।
ਹੂੰ ਹੂੰ।
ਮੇਰੇ ਕੋਲੇ ਮੇਰੇ ਸੱਜਣ ਜਿਹੜੇ ਗਾਉਣ ਵਾਲੇ ਲਿਖਣ ਵਾਲੇ ਉੱਥੇ ਹੀ ਆਉਣੇ, ਮੈਂ ਉੱਥੇ ਬਿਠਾਉਣੇ, ਉੱਥੋਂ ਹੀ ਉਹਨਾਂ ਵਾਪਸ ਭੇਜ ਦੇਣੇ।
ਤੇ ਉੱਥੋਂ ਹੀ ਵਾਪਸ ਭੇਜ ਦੇਣੇ।
ਕੁਛ ਅਸੀਂ ਲੱਗਦੇ ਚਾਰੇ ਦੇਖਦੇ ਰਹਿਣਾ ਵੀ ਡੈਡੀ ਘਰੇ ਨਹੀਂ ਹੈਗਾ, ਤੇ ਮੈਂ ਉਦੋਂ ਹੀ ਉਹਨਾਂ ਨੂੰ ਬੁਲਾਵਾਂ ਤੇ ਉਦੋਂ ਹੀ ਉਹਨਾਂ ਨੂੰ ਬੂਹਾ ਖੋਲ੍ਹ ਕੇ ਕੱਢਾਂ ਵੀ ਉਹ ਨਾ ਵੇਖਣ ਵੀ ਕਦੋਂ ਆਏ ਨੇ ਤੇ ਕਦੋਂ ਗਏ ਨੇ।
ਤੇ ਜਦੋਂ ਬਾਈ ਜੀ ਫਿਰ ਤੁਸੀਂ ਇਸ ਲਾਈਨ ਦੇ ਵਿੱਚ ਤੁਹਾਡੇ ਗੀਤ ਨੇ ਜਿਹੜੇ ਉਹ ਮਾਰਕੀਟ ਦੇ ਵਿੱਚ ਆ ਗਏ ਸੀ, ਉਸ ਤੋਂ ਬਾਅਦ ਫਿਰ ਘਰਦਿਆਂ ਦਾ ਰਿਸਪੌਂਸ ਸੀ ਕਿਹੋ ਜਿਹਾ ਮਿਲਿਆ?
ਹਾਂਜੀ
ਖੁਸ਼ ਹੋਏ ਉਹ ਵੀ ਭਾਈ ਇਹ ਗੀਤ ਤੇਰੇ ਮਾਰਕੀਟ 'ਚ ਆਏ ਨੇ, ਚਾਰ ਲੋਕ ਜਾਣਨ ਲੱਗ ਗਏ ਹਨ?
ਹਾਂ ਹਾਂਜੀ ਹਾਂਜੀ ਬਿਲਕੁਲ ਜੀ, ਮੇਰਾ ਡੈਡੀ ਨੇ ਵੀ ਜਦੋਂ ਗੀਤ ਸੁਣਿਆ, ਗੀਤ ਈਜ਼ੀ ਹੀਰ ਰਾਂਝਾ ਤੇਰੇ ਇਸ਼ਕ ਨੇ ਜੋਗੀ ਕੀਤਾ ਜੱਟੀਏ ਪੁੱਤ ਸਰਦਾਰਾਂ ਦਾ, ਉਹਨੇ ਇੱਕ ਦੋ ਵਾਰੀ ਸੁਣਿਆ ਤੇ ਖੈਰ ਉਹ ਮੰਨ ਗਿਆ ਵੀ ਠੀਕ ਲਿਖਿਆ, ਚਲੋ ਤੁਸੀਂ ਜਿਹੜਾ ਗੀਤ ਹੈ ਕੋਈ ਉਹ ਮਾੜੇ ਸ਼ਬਦ ਨਹੀਂ ਗੇ, ਕੋਈ ਲੱਚਰ ਨਹੀਂ।
ਹਾਂਜੀ।
ਖੁਸ਼ ਹੋਏ। ਉਸ ਤੋਂ ਬਾਅਦ ਫਿਰ ਮੇਰਾ ਵੀ ਹੌਸਲਾ ਵਧਿਆ, ਫਿਰ ਮੈਨੂੰ ਹੋਰ ਹੋਰ ਕੰਪਨੀਆਂ, ਫਿਰ ਮੇਰੇ ਗੀਤ ਕਾਬਲ ਰਾਜਸਥਾਨੀ, ਮੇਜਰ ਮਹਿਰਮਾ, ਸੂਰਤ ਸੰਧੂ ਤੇ ਰਾਜੂ ਵਜੀਤਪੁਰੀਆ, ਬੂਟਾ ਨਮੋਲ, ਜਸਵਿੰਦਰ ਜੱਸੀ ਫਿਰੋਜ਼ਪੁਰ ਤੋਂ, ਇਸ ਤਰ੍ਹਾਂ ਕਰਕੇ ਕਾਫੀ ਗਾਇਕਾਂ ਨੇ ਫਿਰ ਮੇਰੇ ਗੀਤ ਕਰਵਾਏ।
ਹੂੰ ਹੂੰ। ਜਿਹੜੇ ਕਿ ਅੱਗੇ ਵੀ ਚੱਲ ਰਹੇ ਨੇ।
ਹਾਂਜੀ, ਅੱਗੇ ਵੀ ਚੱਲ ਰਿਹਾ।
ਹੁਣ ਬਾਈ ਜੀ ਜਿਹੜੇ ਆਉਣ ਵਾਲੇ ਪ੍ਰੋਜੈਕਟ ਨੇ ਤੁਹਾਡੇ, ਤੇ ਉਹਨਾਂ ਬਾਰੇ ਕੁਝ ਦੱਸੋ ਨਾ ਵੀ ਕਿਹੜੇ ਕਿਹੜੇ ਕਲਾਕਾਰਾਂ ਦੇ ਆਵਾਜ਼ 'ਚ ਆ ਰਹੇ ਨੇਗੇ ਹੁਣ,
ਹਾਂਜੀ ਹਾਂਜੀ। ਹੁਣ ਜੀ ਮੇਰੇ ਨਵੇਂ ਗੀਤ ਜਿਹੜੇ ਨੇ, ਜਿਸ ਤਰ੍ਹਾਂ ਮੁੱਖਾ ਵਿਰਕਾ ਤੇ ਜਿਸ ਤਰ੍ਹਾਂ ਹਾਂ ਯਾਰ ਮਾਰ ਫਿਲਮ ਦੇ ਵਿੱਚ ਵੀ ਗੀਤ ਉਹਨਾਂ ਦੇ ਬਹੁਤ ਵਧੀਆ ਨੇ ਤੇ ਉਹਨਾਂ ਨੇ ਕਰਵਾਏ ਨੇ।
ਜਿਨ੍ਹਾਂ ਨੇ ਯਾਰ ਮਾਰ ਮੂਵੀ 'ਚ ਗਾਇਆ ਸੀ। ਹਾਂਜੀ ਹਾਂਜੀ।
ਬੂਟਾ ਨਮੋਲ ਹੈ ਫਿਰੋਜ਼ਪੁਰ ਤੋਂ, ਉਹਨਾਂ ਨੇ ਕਰਵਾਏ ਨੇ। ਫਿਰ ਇਹ ਚੰਨੀ ਘੁੱਦੂ ਵਾਲੀਆ ਨੇ ਫਰੀਦਕੋਟ ਤੋਂ, ਉਹਨਾਂ ਨੇ ਡਿਊਟ ਕਰਵਾਏ ਨੇ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਗੋਬਿੰਦ ਸਮਾਲਪੁਰੀ ਆ, ਉਹਨੇ ਕਰਵਾਏ ਨੇ। ਫਿਰ ਇੱਕ ਹੁਣ ਬਹੁਤ ਅੱਛਾ ਗਾ ਰਿਹਾ ਹੈ ਆਪਣੇ ਪਿੰਦਰ ਰਾਜਸਥਾਨੀ ਮੁੰਡਾ, ਬਹੁਤ ਮਿੱਠੀ ਆਵਾਜ਼ ਆ। ਪਿਛਲੇ ਦਿਨੀ ਮੇਰਾ ਇੱਕ ਡਿਊਟ ਉਹਨੇ ਕਰਵਾਇਆ ਗੀਤ। ਇਸ ਤਰ੍ਹਾਂ ਕਰਕੇ ਮੇਰੇ ਵੱਖ-ਵੱਖ ਆਵਾਜ਼ਾਂ ਦੇ ਵਿੱਚ ਹੁਣ ਕਾਫੀ ਗੀਤ ਰਿਕਾਰਡ ਹੋ ਰਹੇ ਨੇ।
ਇੱਕ ਬਾਈ ਜੀ ਤੁਹਾਡੀ ਉਹ ਕਵੀਸ਼ਰੀ ਟਾਈਪ ਗੀਤ ਸੀਗਾ, ਉਹ ਮੇਰੇ ਖਿਆਲ ਉਹ ਸੀਗਾ ਬਾਬਿਆਂ ਤੇ, ਉਹ ਮਾੜਾ ਜਿਹਾ ਦੱਸੋ ਦਰਸ਼ਕਾਂ ਨੂੰ।
ਹਾਂ, ਬਾਬਿਆਂ ਤੇ ਜੀ, ਹਾਂਜੀ ਹਾਂਜੀ। ਹਾਂ, ਪਹਿਲਾਂ ਤਾਂ ਜੀ ਉਹਨੂੰ ਇੱਕ ਕਵਿਸ਼ਰੀ ਜਥਾ ਹੀ ਗਾਉਂਦਾ ਸੀ, ਤੇ ਉਸ ਤੋਂ ਬਾਅਦ ਫਿਰ ਹੁਣ ਆਪਣੇ ਪਿੰਦਰ ਰਾਜਸਥਾਨੀ ਮੁੰਡਾ ਹੀ, ਜਿੱਦਾਂ ਮੈਂ ਤੁਹਾਨੂੰ ਜ਼ਿਕਰ ਕੀਤਾ ਹੈ, ਉਹਨੇ ਹੀ ਗਾਇਆ ਹੈ ਬਾਬਿਆਂ ਦੇ ਉੱਤੇ ਆ।
ਹਾਂਜੀ। ਹਾਂਜੀ।
ਉਹ ਮਤਲਬ ਘਰ ਵਾਲੀ ਤੇ ਦੋਵਾਂ ਜੀਆਂ ਦੀ ਨੋਕ ਟੋਕ, ਉਹ ਕਹਿੰਦਾ ਵੀ ਹੋਰ ਨਹੀਂ ਕੋਈ ਕੰਮ ਚੱਲਦਾ, ਆਪਾਂ ਬਾਬੇ ਬਣ ਜਾਈਏ। ਉਹ ਕਹਿੰਦੀ ਵੀ ਇਹ ਵੀ ਕੰਮ ਬਹੁਤ ਔਖਾ, ਇਸ ਤਰ੍ਹਾਂ ਦਾ ਕਰਕੇ ਆ ਬਸ ਕੋਈ 8-10 ਦਿਨ ਤੱਕ ਮਾਰਕੀਟ 'ਚ ਆਏਗਾ।
ਹੂੰ ਹੂੰ।
ਤੇ ਮੇਰੇ ਗੀਤ ਹੁਣ ਬਹੁਤ ਵਧੀਆ ਰਿਕਾਰਡ ਹੋ ਰਹੇ, ਹੋਰ ਵੀ ਕੰਪਨੀਆਂ ਕਈ ਨੇ ਮੇਰੇ ਜਿਹੜੇ ਗੀਤ ਕਰਵਾ ਰਹੀਆਂ ਨੇ।
ਠੀਕ ਹੈ ਜੀ।
ਤੇ ਨਾਲ ਦੀ ਨਾਲ ਮੈਂ ਸ਼ਾਰਟ ਮੂਵੀਆਂ ਤੇ ਉਹ ਲਿਖ ਰਿਹਾ, ਜਿਸ ਤਰ੍ਹਾਂ ਮੇਰੀਆਂ ਹੁਣ ਤੱਕ 8-9 ਸ਼ਾਰਟ ਮੂਵੀਆਂ ਰਿਲੀਜ਼ ਹੋ ਚੁੱਕੀਆਂ ਨੇ। ਵਕਤ ਦੀ ਚਾਲ, ਪਾਣੀ ਪੰਜਾਬ ਦਾ, ਬੇਰੁਜ਼ਗਾਰੀ, ਦਸਤਾਰ, ਮਰਨਾ ਕੈਂਸਲ ਹੈ। ਇਸ ਤਰ੍ਹਾਂ ਕਰਕੇ 8-9 ਮੂਵੀਆਂ ਮੇਰੀਆਂ ਜਿਹੜੀਆਂ ਨੇ ਉਹ ਹੁਣ ਤੱਕ ਰਿਲੀਜ਼ ਹੋ ਚੁੱਕੀਆਂ ਨੇ।
ਹੁਣ ਬਾਈ ਜੀ ਆਪਣੇ ਪਰਿਵਾਰ ਬਾਰੇ ਥੋੜ੍ਹਾ ਜਿਹਾ ਦੱਸੋ ਸਾਡੇ ਦਰਸ਼ਕਾਂ ਨੂੰ, ਆਪਣੇ ਪਰਿਵਾਰ ਦੇ ਵਿੱਚ ਕੌਣ ਕੌਣ ਨੇ?
ਹਾਂਜੀ, ਪਰਿਵਾਰ ਜੀ ਅਸੀਂ 5 ਭੈਣ ਭਰਾ, ਮੇਰੀਆਂ 3 ਭੈਣਾਂ ਨੇ ਮੇਰੇ ਤੋਂ ਵੱਡੀਆਂ ਤੇ ਇੱਕ ਮੇਰਾ ਛੋਟਾ ਭਰਾ ਹੈ।
ਹਾਂਜੀ।
ਤੇ ਉਸ ਤੋਂ ਅੱਗੇ ਫਿਰ ਆ ਜਾਈਏ, ਇੱਕ ਮੇਰਾ ਬੇਟਾ ਹੈ, ਇੱਕ ਮੇਰੀ ਬੇਟੀ ਹੈ।
ਠੀਕ ਹੈ ਜੀ।
ਬੇਟਾ ਮੇਰਾ ਜਿਹੜਾ ਹੁਣ 11 ਸਾਲ ਹੋ ਗਏ ਆਸਟ੍ਰੇਲੀਆ ਰਹਿ ਰਿਹਾ, ਬੇਟੀ ਮੇਰੀ ਯੂਕੇ ਇੰਗਲੈਂਡ ਰਹਿ ਰਹੀ ਹੈ। ਦੋਵੇਂ ਬੱਚੇ ਵਿਆਹ ਤੇ ਨੇ, ਆਪੋ ਆਪਣੇ ਉਹਨਾਂ ਦੇ ਗਾਂਹ ਬੱਚੇ ਹੋ ਗਏ ਨੇ। ਬਿਲਕੁਲ ਮਾਲਕ ਦੀ ਕਿਰਪਾ ਹੈ, ਐਨ ਰੰਗ ਭਾਗ ਲੱਗੇ ਸੱਚੇ ਪਾਤਸ਼ਾਹ ਦੇ।
ਹੁਣ ਮੰਨ ਲਓ ਤੁਹਾਡੀ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਇੱਕ ਫ੍ਰੀ ਜ਼ਿੰਦਗੀ ਆ ਹਨਾ, ਇੰਜੋਏ ਵਾਲੀ।
ਹਾਂ, ਬਿਲਕੁਲ ਫ੍ਰੀ ਹੈ ਜੀ, ਬਿਲਕੁਲ ਆਪਦੀ ਜ਼ਿੰਦਗੀ ਦੇ ਉੱਤੇ ਖੁਸ਼ ਐਨ, ਕੋਈ ਸ਼ਿਕਵਾ ਕੋਈ ਲਾਮਾ ਨਹੀਂ, ਬਿਲਕੁਲ ਨਜ਼ਾਰੇ ਦੀ ਜ਼ਿੰਦਗੀ ਜੀ ਰਹੇ ਆਰਾਮ ਨਾਲ।
ਹੁਣ ਆਪਦਾ ਆਰਾਮ ਨਾਲ ਗੀਤ ਲਿਖ ਰਹੇ ਹੋ।
ਹਾਂਜੀ, ਲਿਖ ਰਹੇ ਹਾਂ। ਮੈਂ ਹੁਣ ਪਿੱਛੇ ਆ 4 ਜੂਨ ਨੂੰ ਹੀ ਆਇਆ ਆਸਟ੍ਰੇਲੀਆ ਤੋਂ, ਤੇ 4 ਅਗਸਤ ਨੂੰ ਮੈਂ ਫਿਰ ਵਾਪਸ ਆਸਟ੍ਰੇਲੀਆ ਜਾਣਾ ਹੈ।
ਇੱਕ ਬਾਈ ਜੀ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਸੀ ਵੀ ਜਿਵੇਂ ਅਕਸਰ ਹੀ ਨਾ ਗੀਤਕਾਰਾਂ ਦਾ ਲਾਂਭਾ ਹੁੰਦਾ ਵੀ ਮੰਨ ਲਓ ਕਲਾਕਾਰਾਂ ਨੂੰ ਉਹਨਾਂ ਨੇ ਗੀਤ ਦਿੱਤੇ ਤੇ ਬਾਅਦ ਦੇ ਵਿੱਚ ਇਹ ਇਲਜ਼ਾਮ ਲੱਗਣੇ ਸ਼ੁਰੂ ਹੋ ਜਾਂਦੇ ਨੇ ਵੀ ਕਲਾਕਾਰ ਪੈਸੇ ਨਹੀਂ ਜੀ ਦੇ ਰਿਹਾ, ਜਾਂ ਗੀਤਕਾਰਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ।
ਹਾਂਜੀ ਹਾਂਜੀ,
ਜਿਹੜਾ ਮੰਨ ਲਓ ਕਿਸੇ ਨੇ ਗੀਤਕਾਰ ਨੇ ਗੀਤ ਲਿਖਤਾ ਤੇ ਕਲਾਕਾਰ ਨੇ ਉਹ ਗਾਤਾ, ਉਸ ਤੋਂ ਬਾਅਦ ਉਹ ਕਲਾਕਾਰ ਤਾਂ ਰਾਤੋਂ ਰਾਤ ਸਟਾਰ ਹੋ ਗਿਆ, ਪਰ ਉਹ ਗੀਤਕਾਰ ਨੂੰ ਪੁੱਛਿਆ ਨਹੀਂ ਜਾਂਦਾ।
ਬਿਲਕੁਲ ਜੀ। ਹਾਂਜੀ,
ਇਹਨਾਂ ਗੱਲਾਂ 'ਚ ਕਿੰਨੀ ਕੁ ਸੱਚਾਈ ਹੈ?
ਇਹ ਜੀ ਬਿਲਕੁਲ ਤੁਹਾਡੀ ਗੱਲ ਹੈ, ਸੱਚਾਈ ਹੈ, ਤੇ ਵੈਸੇ ਹੋਣਾ ਨਹੀਂ ਐਵੇਂ ਚਾਹੀਦਾ। ਬਾਕੀ ਮੈਂ ਤਾਂ ਅੱਜ ਤੀਕਰ ਜਿੰਨੇ ਗੀਤ ਦਿੱਤੇ ਨੇ ਆਪਣੇ ਯਾਰੀ ਦੋਸਤੀ ਦੇ ਦਾਇਰੇ 'ਚ ਹੀ ਦਿੱਤੇ ਨੇ, ਜਾਂ ਮੈਂ ਚਲਾ ਗਿਆ ਉਹ ਆ ਗਏ, ਤੇ ਮੈਂ ਅੱਜ ਤੀਕਰ ਨਾ ਕੋਈ ਪੈਸੇ ਦੀ ਮੰਗ ਕੀਤੀ ਹੈ, ਨਾ ਕਿਸੇ ਤੋਂ ਪੈਸਾ ਮੰਗਿਆ ਹੈ।
ਠੀਕ ਹੈ ਜੀ।
ਤੇ ਮੇਰੇ ਖਿਆਲ 'ਚ ਵੀ ਅਜੇ ਕੋਈ ਆਉਣ ਵਾਲੇ ਟਾਈਮ 'ਚ ਇਹ ਮਨ 'ਚ ਹੈ ਵੀ ਨਹੀਂਗਾ ਵੀ ਮੈਂ ਇਹਨਾਂ ਦੇ ਪੈਸੇ ਲਊਂਗਾ ਤੇ ਗੀਤ ਕਿਸੇ ਨੂੰ ਦੇਊਂਗਾ।
ਇਉਂ ਜਿਵੇਂ ਮੰਨ ਲਓ ਵੀ ਲੋਕਾਂ ਦੇ ਕਈ ਵਾਰ ਆਪਾਂ ਅਕਸਰ ਹੀ ਸੁਣਦੇ ਰਹਿੰਦੇ ਹਾਂ ਵੀ ਇਹ ਗੱਲਾਂ ਹੁੰਦੀਆਂ ਹੋਣਗੀਆਂ ਜਾਂ ਨਹੀਂ ਹੁੰਦੀਆਂ।
ਹਾਂਜੀ, ਬਿਲਕੁਲ ਹੁੰਦੀਆਂ ਜੀ, ਹੁੰਦੀਆਂ, ਪਰ ਮੇਰਾ ਅਜੇ ਤੀਕਰ ਕਿਸੇ ਨਾਲ ਨਹੀਂ। ਮੈਂ ਜਿਸ ਤਰ੍ਹਾਂ ਸ਼ੁਰੂ ਤੋਂ ਹੁਣ 95 ਤੋਂ ਲੈ ਕੇ ਮੇਰਾ ਪ੍ਰਗਟ ਖਾਨ ਨਾਲ ਆ, ਪਿੱਛੇ ਉਹਨੇ ਫਿਰ ਮੇਰਾ ਗੀਤ ਇੱਕ ਰਿਕਾਰਡ ਕਰਾਇਆ, ਹੁਣ ਵੀ ਉਹ ਕਰਵਾ ਰਿਹਾ ਹੈ, ਤੇ ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ।
ਤੇ ਕਿਉਂਕਿ ਮੈਂ ਆਪਣੇ ਦਾਇਰੇ ਦੇ ਵਿੱਚ ਹੀ ਦੇ ਰਿਹਾ, ਜਾਂ ਉਹ ਚਲੇ ਗਏ ਮਿਲੇ, ਉਹਨਾਂ ਨੇ ਜਿਹੜਾ ਗੀਤ ਸੋਹਣਾ ਲੱਗਿਆ ਲੈ ਲਿਆ ਲੈ, ਤੇ ਮੈਂ ਕੋਈ ਕਦੇ ਇੰਨਾ ਨਹੀਂ ਮਤਲਬ ਪੈਸੇ ਦਾ ਰੱਖਿਆ। ਬਾਕੀ
ਦਰਸ਼ਕੋ, ਹੁਣ ਬਾਈ ਜੀ ਰਹਿ ਰਹੇ ਨੇਗੇ ਆਸਟ੍ਰੇਲੀਆ। ਮੰਨ ਲਓ ਪਹਿਲਾਂ ਵੀ 4-5 ਮਹੀਨੇ ਲਾ ਕੇ ਆਏ ਸੀ, ਉਸ ਤੋਂ ਬਾਅਦ ਫਿਰ ਚਲੇ ਗਏ। ਕਦੇ ਆ ਜਾਂਦੇ ਨੇ, ਕਦੇ ਵਗ ਜਾਂਦੇ ਨੇ। ਜਿਹੜਾ ਪੰਜਾਬ ਦਾ ਮੋਹ ਹੈ, ਪੰਜਾਬ ਦੀ ਮਿੱਟੀ ਦਾ ਮੋਹ ਹੈ, ਆਪਦੇ ਪਿੰਡਾਂ ਦਾ ਮੋਹ ਹੈ, ਉਹ ਫਿਰ ਵਾਪਸ ਖਿੱਚ ਲਿਆਉਂਦਾ ਹੈ। ਬੱਚੇ ਚਲੋ ਫਿਰ ਕਹਿ ਦਿੰਦੇ ਨੇਗੇ ਵੀ ਪਾਪਾ ਉਰੇ ਆ ਜਾਓ, ਉਹਨਾਂ ਦਾ ਵੀ ਮੋਹ ਪਿਆਰ ਹੈ, ਉਹਨਾਂ ਨੂੰ ਵੀ ਇਹ ਹੁੰਦਾ ਵੀ ਸਾਡੇ ਮਾਂ ਬਾਪ ਨੇ ਜਿਹੜੇ ਸਾਡੇ ਕੋਲੇ ਰਹਿਣ। ਪਰ ਬਾਈ ਜੀ ਫਿਰ ਦੁਬਾਰਾ 2-4 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ ਫਿਰ ਪੰਜਾਬ ਨੂੰ ਭੱਜ ਜਾਂਦੇ ਨੇ। ਬਾਈ ਜੀ, ਇਹ ਮੋਹ ਖਿੱਚ ਲਿਆਉਂਦਾ ਜਾਂ ਉੱਥੇ ਦਾ ਮਾਹੌਲ ਕਿਵੇਂ ਹੈ?
ਬਿਲਕੁਲ ਜੀ, ਬਿਲਕੁਲ ਜੀ,
ਉੱਥੇ ਵੀ ਕਹਿੰਦੇ ਬਹੁਤ ਪੰਜਾਬੀ ਰਹਿੰਦੇ ਆ।
ਹਾਂਜੀ ਹਾਂਜੀ। ਵੇਖੋ ਜੀ, ਮੇਰਾ ਤਾਂ ਜਿਹੜਾ ਆਪੋ ਆਪਣਾ ਹਰ ਬੰਦੇ ਦਾ ਆਪੋ ਆਪਣਾ ਤਜਰਬਾ ਹੈ, ਆਪੋ ਆਪਣਾ ਉਹਦਾ ਖਿਆਲ ਹੈ, ਆਪੋ ਆਪਣੀ ਸੋਚ ਹੈ।
ਹਾਂਜੀ
ਪਰ ਮੇਰੀ ਸੋਚ ਤਾਂ ਇਹ ਆ ਵੀ ਜਦੋਂ ਤਾਂ ਅਸੀਂ ਇੱਧਰੋਂ ਜਾਂਦੇ ਹਾਂ, ਹੁਣ ਬੱਚੇ ਉੱਥੇ ਨੇ, ਤਾਂ ਇੱਥੇ ਤੱਕ ਹੀ ਇੱਕ ਉਹ ਕਹਿੰਦੇ ਹੁੰਦੇ ਘਰ ਆ, ਘਰ ਤਾਂ ਜੀਆਂ ਨਾਲ ਹੁੰਦਾ, ਘਰ ਇੱਟਾਂ ਨਾਲ ਨਹੀਂ ਹੁੰਦਾ, ਇੱਥੇ ਤਾਂ ਰਹਿ ਗਈਆਂ ਇੱਟਾਂ।
ਹਾਂਜੀ।
ਤੇ ਅਸੀਂ ਜਦੋਂ ਉੱਧਰ ਜਾਂਦੇ ਹਾਂ, ਕੋਈ 6 ਮਹੀਨੇ ਹੋ ਜਾਂਦੇ ਨੇ ਤੇ ਬਿਲਕੁਲ ਜੀ ਕਰਦਾ ਪਿੰਡ ਯਾਦ ਆਉਂਦਾ ਹੈ, ਸਾਰਾ ਆਪਦਾ ਸਾਰਾ ਸ਼ਰੀਕਾ ਕਬੀਲਾ ਆਪਦਾ ਸਭ ਕੁਝ ਯਾਦ ਆਉਂਦਾ, ਇੱਧਰ ਨੂੰ ਆ ਜੀਦਾ। ਜਦੋਂ ਇੱਥੇ ਆਇਆਂ ਨੂੰ 2-4 ਮਹੀਨੇ ਹੋ ਜਾਂਦੇ ਨੇ ਤੇ ਫਿਰ ਇੱਕ ਲੰਮੀ ਜਿਹੀ ਨਿਗਾਹ ਮਾਰੀ ਦੀ ਵੀ ਇੱਥੇ ਸਾਡੇ ਬੱਚੇ ਨਹੀਂ, ਕੋਈ ਕੁਝ ਨਹੀਂ ਹੈ, ਤਾਂ ਇੱਟਾਂ ਦਾ ਘਰ, ਫਿਰ ਉੱਧਰ ਜਾਣ ਨੂੰ ਜੀ ਕਰਦਾ ਹੈ। ਮੈਂ ਤਾਂ ਇਸ ਗੱਲ ਨੂੰ ਕਹਾਂਗਾ ਵੀ ਜਿਹੜੇ ਸਾਡੀ ਉਮਰ ਦੇ ਨੇ ਉਹ ਵਿਚਾਲੇ ਜੇ ਫਸੇ ਪਏ ਨੇ, ਵੀ ਨਾ ਤਾਂ ਉੱਧਰ ਨੂੰ ਜਾ ਕੇ ਸ਼ਾਂਤੀ ਮਿਲਦੀ ਹੈ, ਨਾ ਕੋਈ ਇੱਥੇ ਮਿਲਦੀ ਹੈ। ਜੇ ਇੱਥੇ ਆ ਜੀਦਾ ਤਾਂ ਜੀ ਕਰਦਾ ਵੀ ਬੱਚਿਆਂ ਕੋਲ ਚਲੇ ਜਾਈਏ, ਜੇ ਬੱਚਿਆਂ ਕੋਲ ਜਾਈਏ ਤਾਂ ਜੀ ਕਰਦਾ ਵੀ ਆਪਦੇ ਪਿੰਡ, ਆਪਦੇ ਜਿੱਥੇ ਗਲੀਆਂ 'ਚ ਜੰਮੇ ਪਲੇ ਖੇਡੇ ਆ, ਉੱਥੇ ਜਾਈਏ।
ਇੱਕ ਬਾਈ ਜੀ ਦੇਖੋ ਵੀ ਚਲੋ ਬੱਚੇ ਬਾਹਰ ਜਾਂਦੇ ਐ, ਸਾਰਿਆਂ ਦੀ ਜਾ ਰਹੇ ਹੁਣ ਤਾਂ ਇੱਕ ਰੁਝਾਨ ਹੀ ਲਾ ਲਓ ਹਨਾ, ਵੀ ਹਰ ਬੱਚਾ ਜਿਹੜਾ ਉਹ ਬਾਹਰ ਜਾਈ ਜਾਂਦਾ।
ਹਾਂਜੀ ਹਾਂਜੀ ਹਾਂਜੀ
ਕੁਛ ਸਮਾਂ ਸੀਗਾ ਜਦੋਂ ਅੱਜ ਤੋਂ ਆਪਾਂ 20 ਸਾਲ, 30 ਸਾਲ ਜਾਂ 35 ਸਾਲ ਪਿੱਛੇ ਚੱਲ ਜਾਈਏ, ਉਦੋਂ ਕੋਈ ਟਾਵਾਂ ਟਾਵਾਂ ਕਈ ਕਈ ਪਿੰਡਾਂ ਦੇ ਵਿੱਚੋਂ ਕੋਈ ਇੱਕ ਅੱਧਾ ਜਵਾਕ ਬਾਹਰ ਹੁੰਦਾ ਸੀ।
ਹਾਂਜੀ,
ਹੁਣ ਮੈਨੂੰ ਇਹ ਲੱਗਦਾ ਵੀ ਪਿੰਡਾਂ ਦੇ ਵਿੱਚੋਂ ਕੋਈ 5-4 ਘਰ ਹੀ ਬਚਦੇ ਹੋਣਗੇ, ਨਹੀਂ ਲਗਭਗ ਸਾਰਿਆਂ ਦਾ ਇੱਕ ਇੱਕ ਬੱਚਾ ਤਾਂ ਬਾਹਰ ਹੈਗਾ ਹੀ ਹੈਗਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਜੇ ਗੱਲ ਕਰੀਏ, ਹਾਂਜੀ
ਬਾਈ ਜੀ, ਤੁਹਾਨੂੰ ਕੀ ਲੱਗਦਾ ਵੀ ਜਿਹੜਾ ਇਹ ਰੁਝਾਨ ਹੈ ਇਹ ਸਹੀ ਹੈ ਜਾਂ ਗਲਤ ਹੈ?
ਹਾਂਜੀ, ਵੇਖੋ ਜੀ,
ਤੇ ਇੱਕ ਚੀਜ਼ ਹੋਰ ਤੁਹਾਨੂੰ ਪੁੱਛਣੀ ਸੀ, ਇਹਦੇ ਨਾਲ ਹੀ ਸਵਾਲ ਐਡ ਕਰਦਾ ਵੀ ਜਦੋਂ ਬੱਚੇ ਬਾਹਰ ਜਾਂਦੇ ਆ ਤਾਂ ਮਾਂ ਪਿਓ ਤੇ ਮੰਨ ਲਓ ਕੀ ਬੀਤਦੀ ਆ ਨਾ, ਵੀ ਆਪਾਂ ਬੱਚਿਆਂ ਨੂੰ ਬਾਹਰ ਵੀ ਭੇਜਤਾ ਤੇ ਮਾਂ ਪਿਓ ਉਰੇ ਹੁੰਦੇ ਨੇ, ਉਹ ਆਪਣੇ ਤੁਹਾਡਾ ਮੰਨ ਲਓ ਇੱਕ ਪਰਸਨਲ ਤਜਰਬਾ ਲਾ ਲਓ, ਹੁਣ ਤੁਸੀਂ ਉਰੇ ਹੋ, ਬੱਚੇ ਉੱਥੇ ਨੇ, ਤੇ ਉਹ ਕੀ ਉਹ ਮੰਨ ਕੇ ਚਲੋ ਅਟੈਚਮੈਂਟ, ਕੀ ਉਹ ਫੀਲ ਹੁੰਦਾ ਉਸ ਟਾਈਮ ਦਾ?
ਹਾਂਜੀ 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 ਹਾਂਜੀ। ਬਾਈ ਜੁਗਨੂ ਜੀ, ਮੈਂ ਤੁਹਾਨੂੰ ਜਿਵੇਂ ਪਿੱਛੇ ਦੱਸ ਹੀ ਹਟਿਆ ਵੀ ਇੱਕ ਫਸਿਆ ਮਹਿਸੂਸ ਕਰਦੇ ਵੀ ਜੇ ਅਸੀਂ ਇੱਥੇ ਆਉਣੇ ਆ ਤੇ ਉੱਥੋਂ ਦਾ ਬੱਚਿਆਂ ਦਾ ਮੋਹ ਮਾਰਦਾ, ਜੇ ਉੱਥੇ ਜਾਂਦੇ ਆਪਦੇ ਪਿੰਡ ਦੀਆਂ ਮਾਰਦੇ।
ਹਾਂਜੀ ਹਾਂਜੀ।
ਮੈਂ ਤਾਂ ਜਿਹੜਾ ਬਾਹਰ ਜਾਣ ਦਾ ਜਿੱਥੋਂ ਤੱਕ ਤੁਸੀਂ ਸਵਾਲ ਪੁੱਛਿਆ ਹੈ, ਹੁੰਦਾ ਹੈ ਵੀ ਉਹ ਇਹਨੂੰ ਮੈਂ ਤਾਂ ਇੱਕ ਬਿਮਾਰੀ ਕਹੂੰਗਾ। ਇਹ ਬਿਮਾਰੀ ਚੱਲੀ ਸੀ ਹੁਸ਼ਿਆਰਪੁਰ ਤੋਂ, ਦੁਆਬੇ ਤੋਂ, ਇਹ ਹੌਲੀ ਹੌਲੀ ਮਾਝੇ ਚ ਆਈ, ਮਾਲਵੇ ਚੋਂ ਹੁੰਦੀ ਹੋਈ ਉਹ ਰਾਜਸਥਾਨ, ਹਰਿਆਣਾ ਸਾਰਾ ਇਹਨੇ ਕੈਚ ਕਰ ਲਿਆ ਤੇ ਸਾਰੇ ਸਾਨੂੰ ਹੀ ਲਈ ਜਾਂਦੇ ਨੇ।
ਠੀਕ ਹੈ ਜੀ।
ਤੇ ਕੋਈ ਇਹ ਤੇ ਮੇਰੇ ਸੋਚ ਮੁਤਾਬਕ ਚੰਗੇ ਨਤੀਜੇ ਨਹੀਂ ਨਿਕਲਣਗੇ। ਤੇ ਅੱਗੋਂ ਵੇਖੋ ਕਈ ਗੱਲਾਂ ਦਾ ਨਹੀਂ ਵੀ ਪਤਾ ਹੁੰਦਾ।
ਨਹੀਂ, ਜੇ ਇੱਕ ਚੀਜ਼ ਬਾਈ ਜੀ ਆਪਾਂ ਦੇਖੀਏ ਤਾਂ ਉਹਦਾ ਵੀ ਕੋਈ ਨਾ ਕੋਈ ਦੇਖੋ ਰੀਜ਼ਨ ਹੈ, ਜਵਾਕ ਆਪਦੀ ਜਗ੍ਹਾ ਤੇ ਵੀ ਸਹੀ ਨੇ। ਉਰੇ ਮੰਨ ਲਓ ਨਾ ਤਾਂ ਕਿਸੇ ਦੀ ਕੋਈ ਸੁਣਵਾਈ ਹੈ, ਨਾ ਕਿਸੇ ਨੂੰ ਕੋਈ ਜੋਬ ਦਾ ਉਹ ਵੀ ਨਹੀਂ ਮਿਲ ਰਿਹਾ, ਬੇਰੁਜ਼ਗਾਰੀ ਆ ਉਹ ਹੱਦੋਂ ਵੱਧ ਜ਼ਿਆਦਾ ਹੋ ਗਈ, ਅਤੇ ਨਸ਼ਾ ਹੈ ਉਹ ਰੁਕਣ ਦਾ ਨਾਂ ਨਹੀਂ ਲੈਂਦਾ, ਚਾਹੇ ਸਰਕਾਰਾਂ ਇਹਦੇ ਵਾਸਤੇ ਜਿੰਨਾ ਕੁ ਹੋ ਸਕਦਾ ਐਫਰਟ ਕਰਦੀਆਂ ਨੇ, ਪਰ ਫਿਰ ਵੀ ਉਹ ਕਿਤੇ ਨਾ ਕਿਤੇ ਉਹ ਵੱਧਦਾ ਤੁਰਿਆ ਜਾਂਦਾ, ਕਿੱਥੇ ਉਹ ਚੀਜ਼ ਘਟਣੀ ਚਾਹੀਦੀ ਸੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
ਅਤੇ ਮਾਪਿਆਂ ਦੇ ਮਨ ਦੇ ਵਿੱਚ ਇਹ ਡਰ ਤਾਂ ਜ਼ਰੂਰ ਹੁੰਦਾ ਹੋਊਗਾ ਵੀ ਜੇ ਸਾਡਾ ਮੰਨ ਲਓ ਬੱਚਾ ਹੈ ਤਾਂ ਉਹ ਕੱਲ੍ਹ ਨੂੰ ਇਸ ਨਸ਼ੇ ਦੀ ਦਲਦਲ ਦੇ ਵਿੱਚ ਨਾ ਹੋ ਜੇ, ਜਾਂ ਮੰਨ ਲਓ ਪੜ੍ਹ ਲਿਖ ਕੇ ਉਹਨਾਂ ਨੂੰ ਜੋਬ ਨਹੀਂ ਮਿਲਣੀ, ਜਾਂ ਉਰੇ ਉਹ ਬੇਰੁਜ਼ਗਾਰੀ ਕਾਰਨ ਧੱਕੇ ਖਾਣਗੇ, ਜਾਂ ਆਪਣੇ ਸਰਕਾਰਾਂ ਦਾ ਸਿਸਟਮ ਉਹ ਸਹੀ ਨਹੀਂ ਹੈਗਾ। ਇਹ ਚੀਜ਼ਾਂ ਕਿਤੇ ਨਾ ਕਿਤੇ ਤਾਂ ਉਹਨਾਂ ਨੂੰ ਝੰਜੋੜਦੀਆਂ ਨੇ ਵੀ ਬਾਹਰ ਜਾਣ ਵਾਸਤੇ ਨਾ ਪ੍ਰੇਰਨਾ ਦਿੰਦੀਆਂ ਹੀ ਹੋਣਗੀਆਂ, ਜਾਂ ਮਜਬੂਰੀਆਂ ਨੇ, ਇਹ ਫਰਕ ਤਾਂ ਹੈਗਾ।
ਬਿਲਕੁਲ, ਹਾਂਜੀ ਹਾਂਜੀ। ਵੇਖੋ ਜੀ ਜੁਗਨੂ ਜੀ, ਇਹਦੇ 'ਚ ਤਾਂ ਕੋਈ ਦੋ ਰਾਇਆ ਨਹੀਂ। ਇਹ ਤਾਂ ਇੱਕ ਮੇਰੇ ਖਿਆਲ 'ਚ ਹੁਣ ਬੱਚੇ ਤੋਂ ਲੈ ਕੇ ਤੇ ਬਜ਼ੁਰਗ ਤੀਕਰ ਜਾਣ ਚੁੱਕਿਆ ਵੀ ਸਾਡੀਆਂ ਸਰਕਾਰਾਂ ਜਿਹੜੀਆਂ ਨੇ ਬਹੁਤ ਨਿਕੰਮੀਆਂ ਹੋ ਚੁੱਕੀਆਂ ਨੇ।
ਬਿਲਕੁਲ ਜੀ।
ਜਿੰਨਾ ਕੰਮ ਸਾਰਾ ਖਰਾਬ ਹੋਇਆ ਸਰਕਾਰਾਂ ਤੋਂ ਹੋਇਆ। ਸਾਡੀਆਂ ਇਹ ਸਰਕਾਰਾਂ ਜਿਹੜੀਆਂ ਨੇ ਇਸ ਪਾਸੇ ਧਿਆਨ ਨਹੀਂ ਦੇ ਰਹੀਆਂ। ਉਹਨਾਂ ਨੂੰ ਆਪਣੇ ਹੀ ਮਤਲਬ ਢਿੱਡ ਭਰਨ ਨਾਲ ਹੈ, ਆਪਣੀ ਪਾਰਟੀ ਨਾਲ ਹੈ, ਆਪਣੇ ਵਰਕਰਾਂ ਨਾਲ ਹੈ, ਤੇ ਅੱਗੇ ਉਹ ਪਬਲਿਕ ਦਾ ਕੁਛ ਨਹੀਂ ਕਰ ਰਹੀਆਂ। ਇਹ ਬਹੁਤ ਵੱਡਾ ਇੱਕ ਜਿਹੜਾ ਫਾਲਟ ਇਹ ਵੀ ਪਿਆ ਹੈ। ਬਾਕੀ ਕਈ ਇਹਦੇ ਵਿੱਚੋਂ ਫਿਰ ਗਾਂਹ ਜਾ ਕੇ ਛੋਟੇ ਛੋਟੇ ਕਈ ਕਾਰਨ ਨਿਕਲ ਆਉਂਦੇ ਨੇ। ਤੇ ਬਾਕੀ ਕੁਛ ਹੁਣ ਮੈਂ ਕੱਲ੍ਹ ਇੱਕ YouTube 'ਤੇ ਖਬਰ ਸੁਣ ਰਿਹਾ ਸੀ ਵੀ ਕੈਨੇਡਾ ਦੇ ਵਿੱਚੋਂ ਕਾਫੀ ਜਿਹੜੇ ਨੇ ਨੌਜਵਾਨ ਲੜਕੇ ਲੜਕੀਆਂ ਵਾਪਸ ਆਏ ਨੇ, ਪੀਆਰ ਛੱਡ ਕੇ ਆਏ ਨੇ।
ਹਾਂਜੀ,
ਚਲੋ ਚੰਗੀ ਗੱਲ ਕਹਿ ਲਓ ਜਾਂ ਦੋਵੇਂ ਪਾਸੇ ਹੁੰਦੇ ਨੇ, ਉਹਨੂੰ ਮਾੜੀ ਵੀ ਕਹਿ ਲਓ, ਚੰਗੀ ਵੀ ਕਹਿ ਲਓ।
ਬਿਲਕੁਲ ਜੀ।
ਵੈਸੇ ਮੈਂ ਤੁਹਾਨੂੰ ਚੰਗੀ ਕਹੂੰਗਾ ਵੀ ਜਿਹੜਾ ਕਹਿੰਦੇ ਹੁੰਦੇ ਸਵੇਰ ਤੋਂ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਉਹ ਠੀਕ ਹੀ ਠੀਕ ਹੈ ਵੀ ਆਪਦੇ ਦੇਸ਼ ਆਏ ਨੇ, ਆਪਦਾ ਉੱਧਰ ਗਏ ਸੀ, ਕੋਈ ਚਿਰ ਕਮਾਈਆਂ ਕੀਤੀਆਂ ਨੇ, ਆਪਦੇ ਪੈਰਾਂ ਸਿਰ ਹੋਏ, ਫਿਰ ਆਪਦੇ ਦੇਸ਼ 'ਚ ਆਏ, ਦੁਨੀਆਂਦਾਰੀ ਦਾ ਪਤਾ ਲੱਗਿਆ ਹੈ, ਕਿਸ ਤਰ੍ਹਾਂ ਚੱਲਣਾ, ਕਿਸ ਤਰ੍ਹਾਂ ਵਰਤਣਾ, ਕਿਸ ਤਰ੍ਹਾਂ ਕੰਜੂਸੀ ਕਰਨੀ ਹੈ, ਉਹਦੇ ਬਾਰੇ ਸਾਰੇ ਸਿੱਖ ਕੇ ਤੋਂ ਆਪਦੇ ਘਰੇ ਆ ਗਏ ਨੇ।
ਨਹੀਂ, ਬਹੁਤ ਵਧੀਆ ਗੱਲ ਹੈ ਬਾਈ ਜੀ।
ਬਹੁਤ ਵਧੀਆ ਜੀ। ਹਾਂਜੀ,
ਦੇਖੋ, ਬਾਹਰਲੇ ਦੇਸ਼ਾਂ 'ਚ ਕਮਾਈ ਕਰਨੀ ਅਤੇ ਉਸ ਤੋਂ ਬਾਅਦ ਆ ਕੇ ਆਪਦੇ ਦੇਸ਼ ਦੇ ਵਿੱਚ, ਆਪਦੇ ਪੰਜਾਬ ਦੇ ਵਿੱਚ, ਆਪਦੇ ਘਰ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਸੰਵਾਰਨਾ, ਉਹ ਆਪਦੇ ਖੇਤੀ ਪੱਤੀ ਨੂੰ ਸਾਂਭਣਾ, ਉਹ ਆਪਦਾ ਵਿਰਸਾ ਸਾਂਭਣਾ।
ਬਿਲਕੁਲ ਜੀ,
ਪਰ ਕਈ ਵਾਰੀ ਇਹ ਚੀਜ਼ਾਂ ਬਾਅਦ ਦੇ ਵਿੱਚ ਦਿਲ ਵੀ ਦੁਖਾਉਂਦੀਆਂ ਨੇ ਜਦੋਂ ਉਹਨਾਂ ਨਾਲ ਧੱਕੇ ਹੁੰਦੇ ਆ, ਜਾਂ ਕਿਤੇ ਨਾ ਕਿਤੇ ਜਾ ਕੇ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਅਤੇ ਉਹਨਾਂ ਦਾ ਮਨ ਵੀ ਦੁਖੀ ਹੁੰਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ, ਹਾਂਜੀ, ਬਿਲਕੁਲ ਜੀ। ਆ ਫਿਰ ਉਹ
ਜਾਂ ਤਾਂ ਉਹ ਸਿਸਟਮ ਨਹੀਂ ਹੈਗਾ ਉਸ ਟਾਈਪ ਦਾ ਆਪਣੇ, ਜਾਂ ਆਪਣੀਆਂ ਸਰਕਾਰਾਂ ਉਸ ਟਾਈਪ ਦਾ ਧਿਆਨ ਹੀ ਨਹੀਂ ਦਿੰਦੀਆਂ। ਇਹ ਗੱਲ ਜ਼ਰੂਰ ਕਿਤੇ ਨਾ ਕਿਤੇ ਜਾ ਕੇ ਦੁੱਖ ਤਾਂ ਦਿੰਦੀ ਹੈ।
ਹਾਂਜੀ, ਇਹੀ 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 ਹੈ ਜੀ। ਜਦੋਂ ਫਿਰ ਉਹ ਉੱਧਰ ਜਿਹੜਾ ਬੱਚਾ ਜੀ ਵੇਖੋ ਅੱਜ ਗਿਆ ਹੈ, ਉਹ 10 ਤੋਂ 12 ਜਾਂ 15 ਸਾਲ ਉੱਧਰ ਲਾ ਆਇਆ।
ਹਾਂਜੀ।
ਉੱਧਰ ਦਾ ਕਾਨੂੰਨ, ਉੱਧਰ ਦਾ ਸਾਰਾ ਕਾਰੋਬਾਰ, ਉੱਧਰ ਦਾ ਵਾਤਾਵਰਨ ਜੋ ਵੀ ਹੈ ਨਾ, ਉਹਨੂੰ ਫਿਰ ਇੱਧਰ ਆਣ ਕੇ ਚੰਗਾ ਤਾਂ ਨਹੀਂ ਲੱਗਦਾ। ਇਹਦੇ 'ਚ ਕੋਈ ਸ਼ੱਕ ਨਹੀਂ। ਕੋਈ ਇੱਥੇ ਕਿਸੇ ਦਫ਼ਤਰ 'ਚ ਨਹੀਂ ਪੁੱਛਗਿੱਛ ਹੈਗੀ ਕਿਸੇ 'ਚ, ਇੱਥੇ ਤਾਂ ਸਿਫਾਰਸ਼ ਹੈ, ਪੈਸਾ ਹੈ ਜਾਂ ਡੰਡਾ ਹੈ, ਜਿਹਦਾ ਡੰਡਾ ਚੱਲਦਾ ਹੈ।
ਹਾਂਜੀ।
ਉਹ ਮਤਲਬ ਲੋਕ ਇੱਥੇ ਦੂਜੇ ਨੂੰ ਅੱਗੇ ਨਹੀਂ ਆਉਣ ਦਿੰਦੇ, ਦੂਜੇ ਨੂੰ ਲਤੜ ਕੇ ਰੱਖਦੇ ਨੇ, ਤੇ ਇਹ ਜਿਹੜਾ ਬਹੁਤ ਇੱਕ ਮਾੜਾ ਅਸਰ ਹੈ, ਆਉਣ ਵਾਲੀ ਪੀੜ੍ਹੀ 'ਤੇ ਪਏਗਾ।
ਦਰਸ਼ਕੋ, ਜਿਵੇਂ ਕਿ ਅਸੀਂ ਤੁਹਾਨੂੰ ਬਾਈ ਜੀ ਨਾਲ ਗੱਲਾਂ ਬਾਤਾਂ ਕਰਵਾ ਰਹੇ ਹਾਂਗੇ, ਪੁੱਛ ਰਹੇ ਹਾਂ ਬਾਈ ਜੀ ਨੂੰ ਇਹਨਾਂ ਦੀ ਜ਼ਿੰਦਗੀ ਦੇ ਕੌੜੇ ਮਿੱਠੇ ਤਜਰਬੇ। ਇਹ ਸਾਡੀ ਕੋਈ ਇੰਟਰਵਿਊ ਨਹੀਂ ਤੇ ਨਾ ਹੀ ਸਾਡਾ ਇਹ ਕੋਈ ਪੋਡਕਾਸਟ ਹੈ। ਬਾਈ ਜੀ ਸਾਡੇ ਪੁਰਾਣੇ ਮਿੱਤਰ ਨੇਗੇ, ਸਾਡੇ ਭਰਾਵਾਂ ਵਰਗੇ ਨੇ, ਸਾਡੇ ਵੱਡੇ ਭਰਾ ਨੇਗੇ। ਤੇ ਸਭ ਤੋਂ ਮੇਨ ਚੀਜ਼ ਇਹ ਸੀ ਕਿ ਬਾਈ ਜੀ ਆਸਟ੍ਰੇਲੀਆ ਤੋਂ ਆਏ ਹੋਏ ਸੀ ਤੇ ਇੱਥੇ ਸਾਨੂੰ ਮਿਲਣ ਆਏ ਸੀ ਚੰਡੀਗੜ੍ਹ। ਅਸੀਂ ਸੋਚਿਆ ਚਲੋ ਕੁਛ ਯਾਦਾਂ ਜਿਹੜੀਆਂ ਅਸੀਂ ਆਪਦੇ ਦਰਸ਼ਕਾਂ ਨਾਲ ਵੀ ਸਾਂਝੀਆਂ ਕਰ ਸਕਦੇ ਹਾਂ ਤੇ ਬਾਕੀ ਆਪ ਵੀ ਸੰਭਾਲ ਕੇ ਰੱਖ ਸਕਦੇ ਹਾਂ। ਇਹ ਯਾਦਾਂ ਹੀ ਹੁੰਦੀਆਂ ਨੇਗੀਆਂ ਜਿਹੜੀਆਂ ਆਪਾਂ ਨੂੰ ਇੱਕ ਦੂਸਰੇ ਦੀ ਜਾਣ ਪਹਿਚਾਣ ਕਰਾਉਂਦੀਆਂ ਨੇ, ਇੱਕ ਦੂਸਰੇ ਦੇ ਦਿਲਾਂ ਦੇ ਵਿੱਚ ਆਪਾਂ ਵੱਸਦੇ ਹਾਂ। ਸੋ ਇਸ ਕਰਕੇ ਬਾਈ ਜੀ ਜਿੰਨਾ ਕੁ ਸਾਥੋਂ ਹੋ ਸਕਿਆ, ਜਿੰਨਾ ਕੁ ਸਾਨੂੰ ਠੀਕ ਲੱਗਿਆ, ਅਸੀਂ ਉਹ ਤੁਹਾਡੇ ਨਾਲ ਬਾਈ ਜੀ ਦੀ ਮੁਲਾਕਾਤ ਕਰਵਾਈ ਤੇ ਅੱਗੇ ਵੀ ਕਰਵਾਉਂਦੇ ਰਵਾਂਗੇ। ਜਿਵੇਂ ਜਿੰਨੇ ਕੁ ਦਿਨ ਬਾਈ ਜੀ ਸਾਡੇ ਕੋਲੇ ਰਹਿਣਗੇ, ਅਸੀਂ ਕੋਈ ਨਾ ਕੋਈ ਬਲੌਗ ਇਹਨਾਂ ਨਾਲ ਸਾਂਝਾ ਕਰਦੇ ਰਹਾਂਗੇ ਤੇ ਦਰਸ਼ਕਾਂ ਦੇ ਰੂਬਰੂ ਕਰਦੇ ਰਹਾਂਗੇ। ਹੁਣ ਬਾਈ ਜੀ ਤੁਸੀਂ ਕਦੋਂ ਵਾਪਸ ਜਾਣਾ ਹੈ?
ਮੈਂ ਜੀ 4 ਅਗਸਤ ਨੂੰ ਵਾਪਸ ਜਾਣਾ।
ਤੇ ਉੱਥੇ ਤਾਂ ਫਿਰ ਪੂਰੇ ਤੁਹਾਡੀ ਉਮਰ ਦੇ ਬਜ਼ੁਰਗ ਤੁਹਾਨੂੰ ਮਿਲਦੇ ਹੋਣਗੇ।
ਹਾਂਜੀ ਹਾਂਜੀ, ਬਹੁਤ ਬਜ਼ੁਰਗ ਜਿਹੜੇ ਆਪਣੇ ਦੋਹਤੇ ਦੋਹਤੀਆਂ ਨੂੰ, ਪੋਤਰੇ ਪੋਤਰੀਆਂ ਨੂੰ ਖਿਡਾਉਂਦੇ ਨੇ।
ਹੂੰ ਹੂੰ।
ਜਿਸ ਤਰ੍ਹਾਂ ਹੁਣ ਆਪਾਂ ਪਾਰਕ 'ਚ ਆਏ, ਇਸ ਤਰ੍ਹਾਂ ਹੀ ਪਾਰਕ ਦੇ ਵਿੱਚ ਉੱਥੇ ਮਿਲ ਜਾਂਦੇ ਨੇ, ਜਾਂ ਗੁਰਦੁਆਰਾ ਸਾਹਿਬ ਇਕੱਠੇ ਹੋ ਜਾਈਦਾ ਤੇ ਪੂਰੀ ਪੂਰੀ ਜੀ, ਪੂਰੀ ਰੌਣਕ ਹੈ ਜੀ ਪੂਰੀ।
ਫਿਰ ਤਾਂ ਪੂਰੀ ਰੌਣਕ ਲੱਗਦੀ ਹੋਊ।
ਕਈ ਇਲਾਕਿਆਂ 'ਚ ਪੂਰੀ ਰੌਣਕ ਹੈ, ਜਿੱਥੇ ਪੰਜਾਬੀ ਘੱਟ ਨੇ ਉੱਥੇ ਥੋੜ੍ਹੀ ਜਿਹੀ ਲੋਕਾਂ ਨੂੰ ਮੁਸ਼ਕਲ ਆਉਂਦੀ ਹੈ, ਜਿੱਥੇ ਜ਼ਿਆਦਾ ਨੇ, ਤੇ ਮੇਰਾ ਬੇਟਾ ਤਾਂ ਹੁਣ ਸਿਡਨੀ ਹੈ, ਉੱਥੇ ਕਾਫੀ ਮਤਲਬ ਪੰਜਾਬੀ ਨੇ ਤੇ ਕਾਫੀ ਵਧੀਆ ਕੋਲੇ ਗੁਰਦੁਆਰਾ ਸਾਹਿਬ ਵੀ ਹੈ, ਜਾਣ ਚਲੇ ਜੀਦਾ ਤੇ ਆਪਦਾ ਪਾਰਕ 'ਚ ਚਲੇ ਜੀਦਾ ਬੱਚਿਆਂ ਨੂੰ ਲੈ ਕੇ, ਤੇ ਵਧੀਆ।
ਹਾਂਜੀ। ਬਾਕੀ ਦਰਸ਼ਕਾਂ ਨੂੰ ਅਸੀਂ ਦੱਸ ਦਈਏ ਕਿ ਬਾਈ ਜੀ ਹਜੇ ਵੀ ਬਹੁਤ ਸੋਹਣੇ ਗਾਣੇ ਲਿਖਦੇ ਨੇਗੇ। ਕਾਫੀ ਗਾਣੇ ਬਾਈ ਜੀ ਦੇ ਲਿਖੇ ਪਏ ਨੇ, ਨਵੇਂ ਨਵੇਂ ਕਲਾਕਾਰ ਉਹ ਗਾਣੇ ਗਾ ਰਹੇ ਨੇਗੇ। ਜੇ ਕਿਸੇ ਨਵੇਂ ਕਲਾਕਾਰ ਨੂੰ ਨਵਾਂ ਕੋਈ ਮੁੰਡਾ ਜਾਂ ਕੁੜੀ ਕੋਈ ਗਾ ਰਿਹਾ ਜਾਂ ਗਾਉਣ ਨੂੰ ਮਨ ਕਰਦਾ ਕਿਸੇ ਦਾ, ਹੈ ਨਾ, ਅਤੇ ਉਹਨੂੰ ਇਹ ਕੋਈ ਮੈਟਰ ਚਾਹੀਦਾ ਅੱਜ ਦੇ ਸਮੇਂ ਦਾ ਜਾਂ ਪੁਰਾਣੇ ਸਮੇਂ ਦਾ, ਜਿਹੜਾ ਮੰਨ ਲਓ ਵਧੀਆ ਤਰੀਕੇ ਦਾ ਗਾ ਸਕਦਾ ਹੋਵੇ, ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦਾ। ਨੰਬਰ ਅਸੀਂ ਆਪਣੀ ਵੀਡੀਓ ਦੇ ਉੱਪਰ ਚਲਾ ਦਾਂਗੇ। ਅਤੇ ਬਾਈ ਜੀ ਕੋਲੇ ਕਹਾਣੀਆਂ ਵੀ ਲਿਖੀਆਂ ਪਈਆਂ ਸ਼ੋਰਟ ਵੀਡੀਓਜ਼ ਦੀਆਂ। ਪਹਿਲਾਂ ਵੀ ਕਾਫੀ ਸ਼ੋਰਟ ਵੀਡੀਓਜ਼ ਬਾਈ ਜੀ ਦੀਆਂ ਆਈਆਂ ਹੋਈਆਂ ਨੇ ਅਤੇ ਅੱਗੇ ਵੀ ਆਉਣਗੀਆਂ। ਅਤੇ ਨੰਬਰ ਅਸੀਂ ਸਕਰੀਨ ਦੇ ਉੱਪਰ ਲਾ ਦਾਂਗੇ ਅਤੇ ਕੋਈ ਵੀ ਸੰਪਰਕ ਕਰ ਸਕਦਾ ਬੇਝਿਜਕ। ਬਹੁਤ ਵਧੀਆ ਇਨਸਾਨ ਨੇ। ਠੀਕ ਹੈ ਬਾਈ ਜੀ, ਫਿਰ ਮਿਲਦੇ ਹਾਂ ਕਿਸੇ ਟਾਈਮ ਆਪਾਂ ਕਿਸੇ ਨਵੇਂ ਬਲੌਗ ਦੇ ਨਾਲ।
ਧੰਨਵਾਦ ਜੀ। ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।